ਸਤਿਗੁਰੂ ਜੀ ਆਖਦੇ, ਉਸੇ ਤਰ੍ਹਾਂ ਜਿਹੜਾ ਇਨਸਾਨ ਰੱਬ ਨਾਲ ਪਿਆਰ ਕਰਦਾ ਹੈ, ਰੱਬ ਦੇ ਨਾਮ ਦਾ ਹਿਰਦੇ ਵਿੱਚ ਹਾਰ ਪਾ ਕੇ ਰੱਖਦਾ ਹੈ, ਰੱਬ ਰੱਬ ਕਰਦਾ ਹੈ, ਉਹਦੇ ਤੇ ਹਾਲਾਤ ਜਿਹੋ ਜਿਹੇ ਮਰਜ਼ੀ ਹੋਣ, ਨਾ ਤਾਂ ਉਹ ਦੁਖੀ ਹੁੰਦਾ ਹੈ, ਨਾ ਸੁੱਖ ਵਿੱਚ ਅੱਤ ਦਾ ਸੁਖੀ ਹੁੰਦਾ ਹੈ। ਉਹਦੀ ਹਾਲਤ ਹੁੰਦੀ ਹੈ ਆਨੰਦ ਵਾਲੀ, ਜਿਹਨੂੰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਆਖਿਆ ਸੀ, ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਫਿਰ ਉਹਦੇ ਤੇ ਜਿੰਨੇ ਮਰਜ਼ੀ ਦੁੱਖ ਆਉਣ, ਉਹ ਦੁੱਖਾਂ ਦੀ ਪਰਵਾਹ ਨਹੀਂ ਕਰਦਾ। ਉਹ ਇੱਕੋ ਗੱਲ ਚੇਤੇ ਰੱਖਦਾ, ਮੇਰਾ ਰੱਬ ਦੇ ਨਾਲੋਂ ਪਿਆਰ ਨਾ ਟੁੱਟ ਜਾਵੇ। ਅੱਠੇ ਪਹਿਰ ਰੱਬ ਰੱਬ ਕਰਦਾ, ਬਸ ਜ਼ੁਬਾਨ ਤੋਂ ਇਹੀ ਗਾਉਂਦਾ, ਆਖਾਂ ਜੀਵਾਂ ਵਿਸਰੈ ਮਰ ਜਾਉ। ਇੱਕੋ ਗੱਲ ਆਖਦਾ, ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਹੁਣ ਕਦ ਮਿਲੀਐ ਪ੍ਰਿਅ ਤੁਧ ਭਗਵੰਤਾ। ਫਿਰ ਉਹ ਇੱਕੋ ਗੱਲ ਚੇਤੇ ਰੱਖਦਾ, ਮੇਰਾ ਰੱਬ ਦੇ ਨਾਲੋਂ ਪਿਆਰ ਨਾ ਟੁੱਟੇ। ਤੇ ਇਸ ਗੱਲ ਤੇ ਮੋਹਰ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਦਰ ਨੇ ਜਦੋਂ ਲਾਈ, ਗੁਰੂ ਗੋਬਿੰਦ ਸਾਹਿਬ ਮਹਾਰਾਜ ਇਸ ਗੱਲ ਨੂੰ ਹੋਰ ਪੱਕਿਆਂ ਕਰਕੇ ਆਖਿਆ ਸੀ, ਸਾਚ ਕਹਉ ਸੁਣ ਲੇਹੁ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਨ੍ਹਾਂ ਨੇ ਪਿਆਰ ਕੀਤਾ ਰੱਬ ਦੇ ਨਾਲ, ਉਹਨਾਂ ਨੇ ਰੱਬ ਨੂੰ ਪਾ ਲਿਆ, ਫਿਰ ਜਿੰਨੇ ਮਰਜ਼ੀ ਕਸ਼ਟ ਆਏ, ਫਿਰ ਉਹ ਡੋਲੇ ਨਹੀਂ। ਇਤਿਹਾਸ ਗਵਾਹ ਹੈ। ਕਿੰਨੀਆਂ ਉਦਾਹਰਣਾਂ ਸਾਡੇ ਸਾਹਮਣੇ ਨੇ ਅਰਦਾਸ ਦੇ ਅੰਦਰ। ਜਦੋਂ ਤੀਜਾ ਪਹਿਰਾ ਪੜ੍ਹਿਆ ਜਾਂਦਾ ਹੈ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਤਿਨ੍ਹਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਉਹਨਾਂ ਦਾ ਜ਼ਿਕਰ ਹੈ ਜਿਨ੍ਹਾਂ ਨੇ ਰੱਬ ਦੇ ਨਾਲ ਪਿਆਰ ਪਾਇਆ, ਜਿਨ੍ਹਾਂ ਨੇ ਪ੍ਰਮਾਤਮਾ ਨਾਲ ਪਿਆਰ ਪਾਇਆ। ਤੇ